ਸੋ ਤਾਂ ਹੀ ਕਹਿੰਦੇ, ਨਾ ਸਮਝੀ ਖਾਲੀ ਹੱਥ ਫੱਕਰਾਂ ਦੇ, ਇਹਨਾਂ ਹੱਥਾਂ 'ਚ ਬੜੀ ਤਸੀਰ ਯਾਰਾ। ਜਦ ਮੱਥੇ ਤੇ ਹੱਥ ਰੱਖ ਦੇਣ ਫੱਕਰ, ਬਦਲ ਜਾਂਦੀ ਹੈ ਲਿਖੀ ਤਕਦੀਰ ਯਾਰਾ। ਝੋਲੀ ਅੱਡੀ ਖੜੇ ਦਰ ਫੱਕਰਾਂ ਦੇ, ਕਈ ਬਾਦਸ਼ਾਹ ਕਈ ਅਮੀਰ ਯਾਰਾ। ਉਹ ਦੇਖ ਫੱਕਰਾਂ ਨੂੰ ਅੱਲਾ ਦਾ ਦਰਸ਼ ਪਾਵੇਂ, ਫੱਕਰ ਅੱਲਾ ਦੀ ਹੈ ਤਸਵੀਰ ਯਾਰਾ। ਸੋ ਐਵੇਂ ਨਹੀਂ ਕਿਹਾ ਜਾਂਦਾ ਕਿ ਫਕੀਰਾਂ ਦੇ ਹੱਥ ਖਾਲੀ ਨਹੀਂ ਹੁੰਦੇ। ਮੰਗਤਾ ਨਾ ਸਮਝੋ, ਫਕੀਰ ਤਾਂ ਵੰਡਣ ਆਉਂਦੇ ਆ, ਦਾਤਾਂ ਦੇਣ ਆਉਂਦੇ ਹੈ। ਉਹ ਕਹਿੰਦਾ, ਤੁਸੀਂ ਇਹਨੂੰ ਮੰਗਤਾ ਕਹਿੰਦੇ ਹੋ, ਮੈਨੂੰ ਪਤਾ ਇਹਦੀਆਂ ਦੁਆਵਾਂ ਨੇ ਮੈਨੂੰ ਅੱਜ ਕਿੱਥੋਂ ਕਿੱਥੇ ਪਹੁੰਚਾਤਾ। ਮੰਗਤਾ ਤਾਂ ਮੈਂ ਸੀ, ਜਿਹਨੂੰ ਢਾਈ ਸੌ ਵੀ ਮਿਲਣਾ ਔਖਾ ਸੀ, ਪਰ ਇਹਨਾਂ ਦੀ ਦੁਆ ਨਾਲ ਅੱਜ ਮੈਂ ਆਪਣੀਆਂ ਗੱਡੀਆਂ 'ਚ ਘੁੰਮ ਰਿਹਾ, ਕਿਉਂਕਿ ਇਹਨਾਂ ਦੀ ਦੁਆ ਨਾਲ ਮੈਂ ਮੈਨੂੰ ਟਿਕਟ ਮਿਲੀ ਫ੍ਰੀ 'ਚ, ਉੱਥੇ ਪਹੁੰਚਾਂ। ਔਰ ਉੱਥੇ ਵੀ ਮੈਨੂੰ ਇਹਨੇ ਦੁਆ ਯਾਦ ਆ ਗਈ ਕਿ ਫਕੀਰ ਨੇ ਮੇਰੇ ਸਿਰ ਤੇ ਹੱਥ ਰੱਖ ਕੇ ਕਿਹਾ ਹੈ ਕਿ ਰੱਬ ਤੈਨੂੰ ਬਹੁਤਾ ਦੇਵੇ, ਕਾਮਯਾਬੀ ਦੇਵੇ, ਸਫਲ ਦੇਵੇ। ਤਾਂ ਜੇ ਫਕੀਰਾਂ ਦੀ ਦੁਆ ਮੇਰੇ ਨਾਲ ਹੈ ਤਾਂ ਮੈਨੂੰ ਕਾਮਯਾਬ ਹੋਣ ਤੋਂ ਕੋਈ ਰੋਕ। ਕਹਿੰਦੇ, जैसे मौसम का रुख बदलने के लिए हवाओं की जरूरत होती है। ਮੌਸਮ ਬਦਲ ਜਾਂਦਾ ਜਦੋਂ ਹਵਾ ਚੱਲਦੀ ਹੈ, ਬਦਲਦਾ ਕਿ ਨਹੀਂ? ਕਈ ਵਾਰ ਬੰਦਾ ਕਹਿੰਦਾ ਗਰਮੀ ਬੜੀ, ਅਚਾਨਕ ਹਵਾ ਆਂਦੀ ਹੈ, ਆਪਣੇ ਨਾਲ ਬਾਦਲ ਲੈ ਕੇ ਆਂਦੀ, ਤਾਂ ਮੌਸਮ ਨੂੰ ਠੰਡਾ ਕਰ ਦਿੰਦੀ ਆ। ਹਵਾ ਦੇ ਨਾਲ ਮੌਸਮ ਦਾ ਰੁਖ ਵੀ, ਕਹਿ ਦਿਓ, ਬਦਲ ਜਾਂਦਾ ਹੈ। ਹਵਾਵਾਂ ਜਿੱਦਾਂ ਮੌਸਮ ਨੂੰ ਬਦਲ ਦਿੰਦੀਆਂ ਹੈ, ਇਸੇ ਤਰ੍ਹਾਂ ਕਿਹਾ ਹੈ कि मौसम का रुख बदलने के लिए जैसे हवाओं की जरूरत होती है, मौसम का रुख बदलने के लिए जैसे हवाओं की जरूरत होती है, वो जिंदगी को बदलने के लिए ऐसे फकीरों की दुआओं की जरूरत होती है। ਇਨਸਾਨ ਦੀ ਜ਼ਿੰਦਗੀ ਬਦਲਦੀ ਹੈ ਫਕੀਰਾਂ ਦੀਆਂ ਦੁਆਵਾਂ ਦੇ ਨਾਲ। ਇਨਸਾਨ ਦੀ ਜ਼ਿੰਦਗੀ ਬਦਲਦੀ ਹੈ ਗੁਰੂਆਂ ਰਹਿਬਰਾਂ ਦੇ ਮੁਖ ਚੋਂ ਨਿਕਲੇ ਬਚਨਾਂ ਦੇ ਨਾਲ। ਤਾਂ ਹੀ ਇੱਥੇ ਫਿਰ ਕਵਾਂਗੇ ਕਿ ਨਾ ਸਮਝੀ ਖਾਲੀ ਹੱਥ ਫੱਕਰਾਂ ਦੇ, ਇਹਨਾਂ ਹੱਥਾਂ 'ਚ ਬੜੀ ਤਾਸੀਰ। ਤਾਸੀਰ ਕਹਿੰਦੇ ਅਸਰ ਬਹੁਤ ਹੁੰਦਾ ਹੈ। ਜਦ ਮੱਥੇ ਤੇ ਹੱਥ ਰੱਖ ਦੇਣ ਫੱਕਰ, ਬਦਲ ਜਾਂਦੀ ਹੈ ਲਿਖੀ ਤਕਦੀਰ ਯਾਰਾ। ਕਹਿੰਦੇ ਤਕਦੀਰਾਂ ਵੀ ਬਦਲਦੀਆਂ ਹੈ, ਸਮਝਣਾ ਜ਼ਰਾ। ਜਦ ਮੱਥੇ ਤੇ ਹੱਥ ਰੱਖ ਦੇਣ ਫੱਕਰ, ਬਦਲ ਜਾਂਦੀ ਹੈ ਲਿਖੀ ਤਕਦੀਰ ਯਾਰਾ। ਝੋਲੀ ਅੱਡੀ ਖੜੇ ਦਰ ਫੱਕਰਾਂ ਦੇ, ਕਈ ਬਾਦਸ਼ਾਹ ਕਈ ਅਮੀਰ ਯਾਰਾ। ਬੜੇ ਬੜੇ ਬਾਦਸ਼ਾਹ, ਬੜੇ ਬੜੇ ਅਮੀਰ ਵੀ ਫਕੀਰਾਂ ਦੇ ਦਰ ਤੇ ਆ ਕੇ ਝੋਲੀ ਅੱਡ ਕੇ ਖੜਦੇ ਆ, ਕਿਉਂਕਿ ਪਤਾ ਹੈ ਕਿ ਬਾਦਸ਼ਾਹੀ ਦੇ ਤਖਤ ਸਾਨੂੰ ਉਹ ਨਹੀਂ ਦੇ ਸਕਦੇ ਜੋ ਫਕੀਰਾਂ ਦੇ ਕੋਲੋਂ ਮਿਲ ਜਾਣਾ ਹੈ। ਇਸ ਲਈ ਦੇਖ ਫੱਕਰਾਂ ਨੂੰ ਅੱਲਾ ਦਾ ਦਰਸ਼ ਪਾਵੇਂ, ਫੱਕਰ ਅੱਲਾ ਦੀ ਹੈ ਤਸਵੀਰ ਯਾਰਾ। ਉਹ ਕਹਿੰਦੇ ਫਕੀਰ ਅੱਲਾ ਦੀ ਤਸਵੀਰ ਹੁੰਦੇ ਆ, ਕਿਉਂਕਿ ਰੱਬ ਤਾਂ ਉਹਨਾਂ ਦੇ ਅੰਦਰ ਹੈ। ਤਾਂ ਹੀ ਕਹਿੰਦੇ ਨੇ, ਵਿੱਚ ਸੰਗਤ ਹਰ ਪ੍ਰਭ ਵਸੇ ਜੀਓ, ਕਿ ਜਿੱਥੇ ਸੰਤ ਬੈਠੇ ਆ, ਪ੍ਰਮਾਤਮਾ ਦਾ ਉੱਥੇ, ਕਹਿ ਦਿਓ, ਵਾਸ ਹੁੰਦਾ ਹੈ। ਇਸ ਲਈ ਅਗਰ ਜ਼ਿੰਦਗੀ ਨੂੰ ਬਦਲਣਾ ਹੈ, ਅਗਰ ਆਪਣੇ ਜੀਵਨ ਨੂੰ ਬਦਲਣਾ ਹੈ, ਤਾਂ ਫਿਰ ਹੁਣ ਸਾਨੂੰ ਇਹ ਦੇਖਣਾ ਚਾਹੀਦਾ ਹੈ ਕਿ ਅਸੀਂ ਦੁਨੀਆ ਨੂੰ ਤਾਂ ਕਮਾਉਣ ਦੀ ਕੋਸ਼ਿਸ਼ ਕਰਦੇ ਹਾਂ, ਅਸੀਂ ਸੰਸਾਰ ਦੇ ਪਦਾਰਥ ਤਾਂ ਇਕੱਠੇ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਸ ਚੀਜ਼ ਨੇ ਸਾਡੀ ਜ਼ਿੰਦਗੀ ਬਦਲਣੀ ਹੈ, ਕਿ ਅਸੀਂ ਫਕੀਰਾਂ ਦੀਆਂ, ਗੁਰੂਆਂ ਰਹਿਬਰਾਂ ਦੀਆਂ ਦੁਆਵਾਂ, ਉਹਨਾਂ ਦੀਆਂ ਕਿਰਪਾ, ਉਹਦੀਆਂ ਰਹਿਮਤਾਂ ਵੀ ਕਮਾਉਂਦੇ ਆ ਕਿ ਨਹੀਂ?
ਸਮਝਣਾ ਜ਼ਰਾ, ਕਿਉਂਕਿ ਇੱਕ ਇਨਸਾਨ ਪੈਸਾ ਕਮਾ ਰਿਹਾ ਹੈ ਔਰ ਇੱਕ ਇਨਸਾਨ ਪੈਸੇ ਦੇ ਨਾਲ ਨਾਲ ਫਕੀਰਾਂ ਦੀ ਦੁਆ ਵੀ ਕਮਾ ਰਿਹਾ ਹੈ, ਉਹਨਾਂ ਦਾ ਪਿਆਰ ਵੀ ਕਮਾ ਰਿਹਾ ਹੈ, ਉਹ ਪ੍ਰਭੂ ਦੀ ਕਿਰਪਾ ਵੀ ਕਮਾ ਰਿਹਾ ਹੈ। ਤਾਂ ਜ਼ਰਾ ਸੋਚ ਕੇ ਦੇਖੋ, ਜੀਵਨ 'ਚ ਖੁਸ਼ੀ ਕਿਹਦੇ ਆਏਗੀ? ਇਹ ਤੁਹਾਡੇ ਅੰਦਰੋਂ ਆਪ ਹੀ ਜਵਾਬ ਆਉਣਾ ਸ਼ੁਰੂ ਹੋ ਜਾਣਾ ਹੈ ਕਿ ਜਿਹੜਾ ਸਿਰਫ ਧਨ ਦੌਲਤ ਪਦਾਰਥ ਜੋੜਦਾ ਹੈ, ਜੀਵਨ 'ਚ ਉਹਦੇ ਖੁਸ਼ੀ ਆਣਗੇ। ਜਿਹੜਾ ਧਨ ਦੌਲਤ ਪਦਾਰਥ ਦੇ ਨਾਲ ਨਾਲ ਉਹ ਵੀ ਕਰਮ ਕਰਦਾ ਕਿ ਪ੍ਰਭੂ ਦੀ ਕਿਰਪਾ ਨੂੰ ਵੀ ਜੋੜਦਾ ਹੈ, ਕਿਹਦੇ ਜੀਵਨ 'ਚ ਖੁਸ਼ੀ ਆਏਗੀ? ਕੀ ਜਵਾਬ ਆ ਰਿਹਾ ਤੁਹਾਡੇ ਅੰਦਰੋਂ? ਜ਼ਰਾ ਸਮਝਣਾ ਜ਼ਰਾ। ਤਾਂ ਹੀ ਤਾਂ ਐਵੇਂ ਨਹੀਂ ਕਹਿ ਦਿੱਤਾ ਕਿ ਸਗਲ ਸ੍ਰਿਸ਼ਟ ਕਾ ਰਾਜਾ ਦੁਖੀਆ। ਰਾਜਿਆਂ ਕੋਲ ਧਨ ਦੌਲਤ ਦੀ ਕਮੀ ਹੁੰਦੀ ਹੈ? ਇਹ ਗੁਰੂਆਂ ਦੇ ਵਾਕ ਹੈ। ਰਾਜਿਆਂ ਕੋਲ ਧਨ ਦੌਲਤ ਦੀ ਕਮੀ ਹੁੰਦੀ ਹੈ, ਪਦਾਰਥਾਂ ਦੀ ਕਮੀ ਹੁੰਦੀ, ਨੌਕਰ ਚਾਕਰ ਬਹੁਤ ਹੁੰਦੇ ਹੈ, ਫਿਰ ਵੀ ਕਹਿੰਦੇ ਦੇਖੋ ਉਹਨਾਂ ਦੇ ਜੀਵਨ 'ਚ ਦੁੱਖ, ਉਹਨਾਂ ਦੇ ਜੀਵਨ 'ਚ ਪਰੇਸ਼ਾਨੀਆਂ। ਤਾਂ ਸੁੱਖ ਕਿਹਨਾਂ ਦੇ ਜੀਵਨ 'ਚ ਹੁੰਦਾ ਹੈ? ਹਰ ਕਾ ਨਾਮ ਜਪਤ ਹੋਏ, ਕੀ ਕਿਹਾ ਹੈ? ਜਿਹੜਾ ਹਰੀ ਦਾ ਨਾਮ ਜਪਦਾ ਹੈ। ਹੁਣ ਜਰਾ ਸੋਚ ਕੇ ਦੇਖੋ, ਜੇ ਮੇਰੇ ਜੀਵਨ 'ਚ ਪਰੇਸ਼ਾਨੀ ਹੈ ਤਾਂ ਆਪਣੀ ਪਰੇਸ਼ਾਨੀ ਨੂੰ ਦੂਰ ਕਰਨ ਵਾਸਤੇ ਕੀ ਮੈਂ ਪ੍ਰਭੂ ਨਾਲ ਪਿਆਰ ਕਰਦਾ ਹਾਂ? ਕੀ ਮੈਂ ਉਹਦਾ ਸਿਮਰਨ ਕਰਦਾ? ਹੋਰ ਤਾਂ ਮੈਂ ਬਹੁਤ ਉਪਾਅ ਕਰਦਾ। ਬਹੁਤ ਵਾਰ ਅਸੀਂ ਦੱਸਿਆ ਕਿ ਬੰਦਾ ਡਾਕਟਰਾਂ ਕੋਲ ਵੀ ਜਾਂਦਾ ਹੈ, ਪਰਚੀਆਂ ਵੀ ਕਟਾਉਂਦਾ ਹੈ, ਸਕੈਨਿੰਗਾਂ ਵੀ ਕਰਾਉਂਦਾ ਹੈ, ਲੰਬੀਆਂ ਲੰਬੀਆਂ ਲਾਈਨਾਂ ਵਿੱਚ ਵੀ ਵੇਟ ਕਰਦਾ ਹੈ। ਕਈ ਵਾਰ ਕਹਿੰਦੇ ਤੇਰੀ ਪਰਚੀ ਬਾਈ ਟਾਈਮ ਹੀ ਤੈਨੂੰ ਦੋ ਘੰਟੇ ਬਾਅਦ ਲੱਗਣਾ ਹੈ। ਉਹ ਸਭ ਕੁਝ ਬੰਦਾ ਕਰਦਾ ਹੈ, ਪਰ ਜਿਹੜੀ ਦੁੱਖਾਂ ਦੀ ਦੁਆ ਹੈ, ਜੋ ਗੁਰੂਆਂ ਰਹਿਬਰਾਂ ਕਿ ਤੇਰੇ ਅੰਦਰ ਬੈਠੀ ਉਹ ਸ਼ਕਤੀ, ਅਗਰ ਤੂੰ ਉਹਨੂੰ ਸਮਝ ਗਿਆ ਤਾਂ ਤੇਰੇ ਜੀਵਨ ਦੀਆਂ ਮੁਸ਼ਕਲਾਂ ਦੇ ਹੱਲ ਤਾਂ ਹੋਣੇ ਉਦਾਂ ਹੀ ਸ਼ੁਰੂ ਹੋ ਜਾਣਗੇ। ਪਰ ਅਸੀਂ ਉਹ ਸ਼ਕਤੀ ਨਾਲ ਜੁੜਨ ਦੀ ਖਾਤਰ ਕੀ ਕਰ ਰਹੇ ਹਾਂ? ਆਪਣੇ ਪ੍ਰਭੂ ਨਾਲ ਜੁੜਨ ਦੀ ਖਾਤਰ ਕੀ ਕਰ ਰਹੇ ਹਾਂ, ਜਿਨ੍ਹਾਂ ਸਾਡੀ ਹਰ ਮੁਸ਼ਕਿਲ ਦਾ ਹੱਲ ਕਰਨਾ ਹੈ, ਸਾਡੀਆਂ ਜ਼ਿੰਦਗੀਆਂ ਨੂੰ ਬਦਲਣਾ ਹੈ, ਉਹਦੀ ਖਾਤਰ ਵੀ ਕੁਝ ਕਰ ਰਹੇ ਹਾਂ ਕਿ ਨਹੀਂ ਅਸੀਂ? ਅੱਜ ਤਾਂ ਕੁਝ ਕਰ ਰਹੇ ਹੋ ਤੁਸੀਂ, ਕਿਉਂਕਿ ਅੱਜ ਸਤਸੰਗ 'ਚ ਬੈਠੇ ਹੋ। ਇਸ ਲਈ ਕਹਿੰਦੇ फकीरों की सोहबत और खुदा की बंदगी। सच्चा सुकून तो मिलता है फकीरों की सोहबत और खुदा की बंदगी में, वरना परेशान तो जहां सब हैं अपनी अपनी ਜ਼ਿੰਦਗੀ में। ਸੋ ਅਗਰ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦੂਰ ਕਰਨੀਆਂ ਹੈ ਤਾਂ ਫਿਰ ਕਹਾਂਗੇ ਸਤ ਸੰਗਤ ਨਾ ਛੱਡੋ, ਸਤਸੰਗ ਨਾਲ ਜੁੜੋ, ਪ੍ਰਭੂ ਪ੍ਰਭੂ ਦੀ ਬੰਦਗੀ ਨਾਲ ਜੁੜੋ, ਉਹਦੇ ਸਿਮਰਨ ਨਾਲ ਜੁੜੋ। ਜਿੰਨਾ ਵੀ ਵਕਤ ਮਿਲਦਾ ਹੈ, ਚਾਹੇ ਪੰਜ ਮਿੰਟ ਤੋਂ ਸ਼ੁਰੂ ਕਰੋ, ਇੱਕ ਮਿੰਟ ਤੋਂ ਸ਼ੁਰੂ ਕਰੋ, ਦੋ ਮਿੰਟ ਤੋਂ ਸ਼ੁਰੂ ਕਰੋ, ਪਰ ਸ਼ੁਰੂ ਕਰ ਦਿਓ। ਕਿਉਂਕਿ यूं ही नहीं मिलते तमन्नाओं के शहर। जरा गौर करना, सिर्फ सोचने से नहीं मिलते तमन्नाओं के शहर। ਕਿ ਅਗਰ ਸਾਨੂੰ ਕਿਸੇ ਚੀਜ਼ ਦੀ ਤਮੰਨਾ ਹੈ ਨਾ ਹਾਸਿਲ ਕਰਨ ਦੀ, ਖੁਸ਼ੀ ਨੂੰ ਹਾਸਿਲ ਕਰਨਾ ਹੈ, ਕਾਮਯਾਬੀ ਨੂੰ ਹਾਸਿਲ ਕਰਨਾ ਹੈ, ਜਾਂ ਅਸੀਂ ਜੀਵਨ ਦੇ ਵਿੱਚ ਪਰਮਾਤਮਾ ਨੂੰ ਹਾਸਿਲ ਕਰਨਾ ਹੈ, ਕੁਛ ਕੁਛ ਵੀ ਹਾਸਿਲ ਕਰਨਾ ਚਾਹੁੰਦੇ ਹਾਂ, ਤਾਂ ਸਿਰਫ ਸੋਚਣ ਨਾਲ ਹੀ ਮਿਲ ਜਾਣਾ ਉਹ? ਇਹਦੇ ਵਾਸਤੇ ਕੀ ਕਰਨਾ ਪੈਣਾ ਹੈ? सिर्फ सोचने से नहीं मिलते तमन्नाओं के शहर। ਸਮਝਣਾ ਜ਼ਰਾ, सिर्फ सोचने से नहीं मिलते तमन्नाओं के शहर, चलने की जिद भी जरूरी है मंजिल को पाने के लिए। ਸੋ ਕਹਿੰਦੇ ਆ ਚੱਲਣ ਦੀ ਜਿੱਦ ਵੀ ਹੋਣੀ ਚਾਹੀਦੀ ਹੈ ਕਿ ਮੈਂ ਚੱਲਣਾ ਹੈ ਇਸ ਰਸਤੇ ਤੇ। ਅਗਰ ਮੈਂ ਆਪਣੀ ਮੰਜ਼ਿਲ ਨੂੰ ਪਾਣਾ ਹੈ ਤਾਂ ਮੈਂ ਸਿਰਫ ਸੋਚ ਕੇ ਮੰਜ਼ਿਲ ਤੱਕ ਪਹੁੰਚ ਉੱਥੇ ਮੈਨੂੰ ਚੱਲਣਾ ਵੀ, ਕਦਮ ਵਧਾਣਾ ਵੀ। ਹੁਣ ਜ਼ਰਾ ਸੋਚੋ, ਤਮੰਨਾ ਤਾਂ ਮੇਰੀ ਹੈ ਕਿ ਮੈਂ ਜੀਵਨ 'ਚ ਕਾਮਯਾਬ ਹੋਵਾਂ, ਤਮੰਨਾ ਤਾਂ ਮੇਰੀ ਹੈ ਮੈਂ ਜੀਵਨ 'ਚ ਫਿੱਟ ਹੋਵਾਂ, ਤੰਦਰੁਸਤ ਹੋਵਾਂ, ਤਮੰਨਾ ਤਾਂ ਮੇਰੀ ਹੈ ਕਿ ਮੈਂ ਖੁਸ਼ ਹੋਵਾਂ, ਪਰ ਮੈਂ ਸਿਰਫ ਤਮੰਨਾ ਹੀ ਕਰ ਰਿਹਾ। ਤਮੰਨਾ ਦਾ ਮਤਲਬ ਹੁੰਦਾ ਸੋਚਣਾ, ਇੱਛਾ ਕਰਨੀ। ਪਹਿਲਾਂ ਕਲੀਅਰ ਕਰ ਦਈਏ ਤਮੰਨਾ ਕਹਿੰਦੇ ਕਿਹਨੂੰ ਆ। ਮੇਰੀ ਇੱਛਾ ਹੈ ਕਾਮਯਾਬ ਹੋਣ ਦੀ, ਮੇਰੀ ਇੱਛਾ ਹੈ ਸਫਲ ਹੋਣ ਦੀ, ਮੇਰੀ ਇੱਛਾ ਹੈ ਤੰਦਰੁਸਤ ਹੋਣ ਦੀ, ਮੇਰੀ ਇੱਛਾ ਹੈ ਕਿ ਮੈਂ ਜੀਵਨ 'ਚ ਨਾ ਬਹੁਤ ਅੱਗੇ ਜਾਵਾਂ। ਪਰ ਕੀ ਸਿਰਫ ਮੇਰੀ ਇੱਛਾ ਹੈ? ਇੱਛਾ ਕਰਨ ਦੇ ਨਾਲ ਹੀ ਪੂਰੀ ਹੋ ਜਾਏਗੀ? ਕਹਿੰਦੇ ਹੈ चलने की जिद भी जरूरी है मंजिल को पाने के लिए। ਫਿਰ ਉੱਥੇ ਇੱਕ ਅੰਦਰ ਨਾ ਚੱਲਣ ਦੀ, ਮੈਂ ਆਹ ਕਰਮ ਕਰਨਾ ਹੈ, ਜੇ ਮੈਨੂੰ ਤੰਦਰੁਸਤੀ ਚਾਹੀਦੀ ਹੈ ਤਾਂ ਉਹਨੂੰ ਪਾਉਣ ਵਾਸਤੇ ਮੈਂ ਉਸ ਰਸਤੇ ਤੇ ਤੁਰਨਾ ਵੀ ਹੈ ਜਿਹੜੀ ਮੈਨੂੰ ਉਸ ਤੱਕ ਲੈ। ਅੱਜ ਅਸੀਂ ਬਹੁਤ ਵਾਰ ਦੱਸਦੇ ਹਾਂ ਕਿ ਚਾਹੁੰਦਾ ਇਨਸਾਨ ਤੰਦਰੁਸਤੀ ਹੈ, ਪਰ ਆਪਣੇ ਖਾਣ ਪਾਨ ਤੇ ਕੰਟਰੋਲ ਬੰਦਾ ਕਰਦਾ ਹੈ? ਇਸ ਲਈ ਫਿਰ ਕਹਾਂਗੇ, ਸ਼੍ਰੀ ਕ੍ਰਿਸ਼ਨ ਦਾ ਇੱਕ ਬਚਨ ਯਾਦ ਆ ਗਿਆ ਬੜਾ ਪਿਆਰਾ ਸਾਨੂੰ। ਸ਼੍ਰੀ ਕ੍ਰਿਸ਼ਨ ਆਪਣੇ ਬਚਨਾਂ 'ਚ ਕਹਿੰਦੇ ਹੁੰਦੇ ਸੀ ਕਿ ਸਿਰਫ ਵਹੀ ਕਰੋ, सिर्फ वही करो जो तुम्हारे जीवन को बेहतर बना दे। लोगों की फिक्र, डर, लोगों की फिक्र, डर और खुशी के लिए कुछ करना मूर्खता है। ਕਈ ਵਾਰ ਅਸੀਂ ਨਾ ਲੋਕਾਂ ਨੂੰ ਖੁਸ਼ ਕਰਨ ਦੀ ਖਾਤਰ ਬਹੁਤ ਉਲਟੇ ਸਿੱਧੇ ਕੰਮ ਵੀ, ਚਾਰ ਬੰਦੇ ਬੈਠੇ ਆ, ਉਹ ਕੁਝ ਕਰ ਰਹੇ ਆ ਗਲਤ, ਯਾਰ ਇਹ ਕੀ ਕਹਿਣਗੇ ਅਗਰ ਮੈਂ ਨਾ ਕੀਤਾ, ਇਹ ਖਾ ਰਹੇ ਆ, ਇਹ ਜੂਆ ਖੇਡ ਰਹੇ ਆ, ਇਹ ਕੋਈ ਨਸ਼ਾ ਕਰ ਰਹੇ ਆ, ਚਲੋ ਇਹਨਾਂ ਦੀ ਖੁਸ਼ੀ ਦੀ ਖਾਤਰ ਜਾਂ ਇਹਦੇ ਕਹਿਣ ਤੇ ਕਰ ਲੈਂਦੇ ਆ। ਕਹਿੰਦੇ ਨਹੀਂ, ਕਦੀ ਲੋਕਾਂ ਦੇ ਡਰ ਕਰਕੇ, ਲੋਕਾਂ ਦੀ ਫਿਕਰ ਕਰਕੇ, ਲੋਕਾਂ ਨੂੰ ਖੁਸ਼ ਕਰਨ ਦੀ ਖਾਤਰ ਉਹ ਕਰਮ ਨਾ ਕਰੋ ਜੋ ਤੁਹਾਡੇ ਜੀਵਨ ਵਾਸਤੇ ਅੱਛਾ। ਸਿਰਫ ਉਹੀ ਕਰੋ ਜੀਵਨ 'ਚ, ਫੈਸਲਾ ਲਓ ਕਿ ਮੈਂ ਉਹੀ ਚੀਜ਼ ਖਾਣੀ ਹੈ, ਮੈਂ ਉਹੀ ਕਰਮ ਕਰਨਾ ਹੈ, ਮੈਂ ਉਹੀ ਆਪਣੀ ਆਦਤ ਬਣਾਣੀ ਹੈ ਜੋ ਮੇਰੇ ਜੀਵਨ ਨੂੰ ਬਿਹਤਰ, ਕਿਉਂਕਿ ਜ਼ਿੰਦਗੀ ਕਿਹਦੀ ਹੈ? ਜਵਾਬ ਦੇ ਦਿਓ ਨਾ, ਤੁਹਾਡੀ ਜ਼ਿੰਦਗੀ ਹੈ ਨਾ। ਫਿਰ ਕਿਸੇ ਦੇ ਪਿੱਛੇ ਲੱਗ ਕੇ ਗਲਤ ਕਰਕੇ ਨੁਕਸਾਨ ਕਿਹਦਾ ਹੋਣਾ ਹੈ? ਉਹਨੂੰ ਫਰਕ ਪੈਣਾ ਕੋਈ? ਜ਼ਿੰਦਗੀ ਤੁਹਾਡੀ ਹੈ। ਹੁਣ ਇਹਨੂੰ ਇਦਾਂ ਸਮਝ ਲਓ, ਗੱਡੀ ਤੁਹਾਡੀ ਹੈ, ਸਮਝਦੇ ਹੋ ਕਿ ਨਹੀਂ? ਹੁਣ ਇੱਕ ਗੱਡੀ ਉਹਦੀ ਹੈ, ਅਗਰ ਉਹ ਮੂਰਖਤਾ ਕਰ ਰਿਹਾ, ਆਪਣੀ ਗੱਡੀ 'ਚ ਮਿੱਟੀ ਦਾ ਤੇਲ ਪਾ ਰਿਹਾ ਹੈ, ਤਾਂ ਤੁਸੀਂ ਕਹਿਣਾ ਉਹ ਪਾ ਰਿਹਾ, ਮੈਂ ਵੀ ਪਾ ਦੇਵਾਂ ਆਪਣੀ ਗੱਡੀ 'ਚ। ਤਾਂ ਫਿਰ ਇਹ ਸਮਝਦਾਰੀ ਹੈ? ਭਾਈ ਤੂੰ ਪਾ, ਤੇਰੀ ਗੱਡੀ ਹੈ, ਇਹਨੂੰ ਖਰਾਬ ਕਰ, ਇਹਨੂੰ ਜੋ ਮਰਜ਼ੀ ਪਾ, ਮਿੱਟੀ ਪਾ ਇਹਦੇ 'ਚ, ਤੇਰੀ ਹੈ। ਪਰ ਮੇਰੀ ਹੈ ਨਾ, ਮੈਨੂੰ ਮੇਰੀ ਗੱਡੀ ਦੀ ਫਿਕਰ ਹੈ, ਇਸ ਲਈ ਮੈਂ ਇਹਦੇ 'ਚ ਉਹੀ ਚੀਜ਼ ਪਾਣੀ ਜੋ ਇਹਦੇ ਵਾਸਤੇ। ਇਸੇ ਤਰ੍ਹਾਂ ਇਹ ਤੁਹਾਡਾ ਜੀਵਨ ਹੈ। ਔਰ ਅਸੀਂ ਬਹੁਤ ਵਾਰ ਦੱਸਿਆ ਹੈ ਕਿ ਗੱਡੀਆਂ ਤਾਂ ਤੁਸੀਂ ਭਾਵੇਂ ਹਰ ਸਾਲ ਚੇਂਜ ਕਰਦੇ ਹੋ, ਪਰ ਇਹ ਜ਼ਿੰਦਗੀ ਨੂੰ ਤੁਸੀਂ ਚੇਂਜ ਕਰ ਕਰ ਸਕਦੇ ਹੋ? ਹੁਣ ਬੰਦਾ ਕਹਿੰਦਾ ਅੱਜ ਮੈਨੂੰ ਆਹ ਗੱਡੀ ਨਾ ਖਰਾਬ ਹੋ ਗਈ ਮੇਰੀ, ਤਾਂ ਤੁਸੀਂ ਅਗਲੇ ਸਾਲ ਉਹਨੂੰ ਬਦਲ ਵੀ, ਕਿਉਂਕਿ ਇਸ ਦਾ ਐਕਸੀਡੈਂਟ ਹੋ ਜਾਂਦਾ ਹੈ, ਕਿਸੇ ਦੀ ਗੱਡੀ 'ਚ ਇੰਜਣ ਖਰਾਬ ਹੋ ਗਿਆ, ਬੰਦਾ ਕਹਿੰਦਾ ਨਵੀਂ ਲੈ ਲਓ, ਇਹਨੂੰ ਵੇਚੋ, ਇਹਨੂੰ ਦਿਓ ਤਾਂ ਨਵੀਂ ਲੈ ਲਓ। ਮੋਟਰਸਾਈਕਲ ਚੇਂਜ ਹੋ ਸਕਦਾ, ਗੱਡੀ ਚੇਂਜ ਹੋ ਸਕਦੀ ਹੈ, ਪਰ ਜਰਾ ਸੋਚੋ ਤੁਹਾਡੀ ਜ਼ਿੰਦਗੀ ਇਹ ਚੇਂਜ ਹੋ ਸਕਦੀ ਹੈ? ਬੰਦਾ ਕਹੇ ਆਹ ਸਰੀਰ ਮੈਨੂੰ ਪਸੰਦ ਨਹੀਂ ਆਇਆ, ਇਹਨੂੰ ਚੇਂਜ ਕਰਕੇ ਕੋਈ ਨਵਾਂ ਲੈ ਲਵਾਂ, ਇਦਾਂ ਹੁੰਦਾ ਹੈ? ਜਵਾਬ ਦੇਣਾ ਹੈ। ਤਾਂ ਜੇ ਪਤਾ ਹੈ ਨਹੀਂ ਹੋ ਸਕਦਾ, ਤਾਂ ਇਹਦਾ ਮਤਲਬ ਸਭ ਤੋਂ ਜ਼ਿਆਦਾ ਕੀਮਤੀ ਚੀਜ਼ ਕੀ ਹੈ ਫਿਰ? ਪਰ ਇਹ ਸੱਚੀ ਅਸੀਂ ਕਈ ਵਾਰ ਦੇਖੀਦਾ ਨਾ, ਬੰਦੇ ਨੂੰ ਮੋਟਰਸਾਈਕਲ ਦੀ ਫਿਕਰ ਜ਼ਿਆਦਾ ਹੁੰਦੀ ਹੈ, ਬੰਦੇ ਨੂੰ ਆਪਣੀ ਕਾਰ ਦੀ ਫਿਕਰ ਜ਼ਿਆਦਾ ਹੁੰਦੀ ਹੈ, ਘਰ ਦੀ ਫਿਕਰ ਜ਼ਿਆਦਾ ਹੁੰਦੀ ਜਿਹਨੂੰ ਦੁਬਾਰਾ ਬਣਾਇਆ ਜਾ ਸਕਦਾ, ਪਰ ਆਪਣੇ ਸਰੀਰ ਦੀ ਫਿਕਰ ਬੰਦੇ ਨੂੰ ਜਿਹਨੂੰ ਕਿ ਦੁਬਾਰਾ। ਤਾਂ ਹੀ ਮੌਲਾਨਾ ਰੂਮੀ ਨੇ ਵੀ ਕਿਹਾ ਸੀ ਕਿ फकीरों की सोहबत एक मौका है जिंदगी को बदलने का, क्योंकि वक्त सबको मिलता है जिंदगी बदलने के लिए, मगर जिंदगी दोबारा नहीं मिलती वक्त बदलने के लिए। ਉਹ ਕਹਿੰਦੇ ਜ਼ਿੰਦਗੀ ਇੱਕੋ ਵਾਰ ਮਿਲਦੀ ਹੈ, ਸਮਝਦੇ ਹੋ ਕਿ ਨਹੀਂ? ਇਹ ਨਹੀਂ ਬੰਦਾ ਕਹਿੰਦਾ ਹੈ ਕਿ ਲੈ ਵੀ ਇਸ ਵਾਰ ਨਹੀਂ ਤਾਂ ਅਗਲੀ ਵਾਰ ਕਰ ਲਵਾਂਗੇ। ਇੱਥੇ ਦੁਬਾਰਾ ਮੌਕਾ ਤਾਂ ਕਹਿ ਦਿਓ ਹੈ ਮੌਕਾ ਦੁਬਾਰਾ, ਤਾਂ ਫਿਰ ਇੱਕੋ ਹੀ ਮੌਕਾ ਮਿਲਿਆ, ਇੱਕੋ ਹੀ ਜ਼ਿੰਦਗੀ ਮਿਲੀ ਹੈ, ਤਾਂ ਫਿਰ ਕਿਉਂ ਨਹੀਂ ਇਹਨੂੰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਦੇ ਕਿ ਜੋ ਮੈਂ ਅੱਜ ਹਾਂ ਮੈਂ ਕੁਛ ਇੱਦਾਂ ਦੀ ਮਿਹਨਤ ਕਰਾਂ ਕੱਲ੍ਹ ਨੂੰ ਮੈਂ ਇਸ ਤੋਂ ਬੈਸਟ ਹੋਵਾਂ, ਕੱਲ੍ਹ ਨੂੰ ਮੈਂ ਇਸ ਤੋਂ ਬਿਹਤਰ ਹੋਵਾਂ, ਨਾ ਕਿ ਇਹ ਹੋਵੇ ਕਿ ਜੋ ਮੈਂ ਅੱਜ ਹਾਂ ਕੱਲ੍ਹ ਨੂੰ ਮੈਂ ਇਸ ਤੋਂ ਬੁਰਾ ਹੋ ਜਾਵਾਂ। ਕੱਲ੍ਹ ਨੂੰ ਮੈਂ ਆਪਣੀ ਬੁਰੀ ਆਦਤ ਕਰਕੇ, ਕਿਸੇ ਨਸ਼ੇ ਕਰਕੇ ਜਾਂ ਕਿਸੇ ਮਾੜੀ ਆਦਤ ਕਰਕੇ, ਕਿਸੇ ਮਾੜੀ ਸੰਗਤ ਕਰਕੇ ਕੱਲ੍ਹ ਨੂੰ ਮੇਰੀ ਜ਼ਿੰਦਗੀ ਕਿਤੇ ਬਰਬਾਦ। ਕਿਉਂਕਿ ਜ਼ਿੰਦਗੀ ਇਹ ਪਲ ਬੜੇ ਕੀਮਤੀ ਹੈ, ਇਸ ਲਈ ਇੱਕ ਇੱਕ ਪਲ ਨੂੰ ਇੱਦਾਂ ਸੋਚੋ, ਇੱਦਾਂ ਸਮਝ ਕੇ ਗੁਜ਼ਾਰੋ ਕਿ ਹਰ ਪਲ ਮੈਨੂੰ ਬੈਸਟ ਬਣਾਵੇ, ਹਰ ਪਲ ਮੈਨੂੰ ਬਿਹਤਰ ਬਣਾਵੇ, ਮੈਂ ਕੁਛ ਇੱਦਾਂ ਦੀ ਮਿਹਨਤ ਕਰਾਂ, ਮੈਂ ਆਪਣੀ ਸੋਚ ਨੂੰ ਇੱਦਾਂ ਦਾ। ਔਰ ਸਭ ਤੋਂ ਪਹਿਲਾਂ ਇੱਕ ਗੱਲ ਕਵਾਂਗੇ ਤੁਹਾਨੂੰ, ਜੇ ਜ਼ਿੰਦਗੀ ਨੂੰ ਬਦਲਣਾ ਨਾ ਤਾਂ ਸਭ ਤੋਂ ਪਹਿਲਾਂ ਆਪਣੇ ਵਿਚਾਰਾਂ ਨੂੰ ਬਦਲੋ, ਕਿਉਂਕਿ ਸੋਚ ਬਦਲਦੀ ਹੈ ਤਾਂ ਫੇਰ ਹੀ ਜ਼ਿੰਦਗੀ ਬਦਲਣੀ ਸ਼ੁਰੂ। ਸਮਝਦੇ ਹੋ ਕਿ ਨਹੀਂ? ਜੇ ਅੱਜ ਤੁਸੀਂ ਬਹਿ ਕੇ ਸੋਚ ਲਓਗੇ ਨਾ, ਆਹ ਬੁਰੀ ਚੀਜ਼ ਮੈਂ ਅੱਜ ਤੋਂ ਬੰਦ ਕਰਨੀ ਹੈ, ਆਹ ਮੇਰੀ ਆਦਤ ਬੁਰੀ ਹੈ, ਇਹਨੂੰ ਛੱਡਣ ਦੀ ਕੋਸ਼ਿਸ਼ ਕਰਨੀ ਹੈ, ਜਦੋਂ ਇੱਥੇ ਸੋਚ ਲਿਆ, ਤੁਸੀਂ ਕੋਸ਼ਿਸ਼ ਸ਼ੁਰੂ ਕਰੋਗੇ ਤਾਂ ਤੁਹਾਡੀ ਜ਼ਿੰਦਗੀ ਬਦਲਣੀ ਸ਼ੁਰੂ। ਅਸੀਂ ਬਹੁਤ ਵਾਰ ਦੱਸਿਆ ਹੈ, ਇਹ ਪ੍ਰਮਾਤਮਾ ਨੇ ਸਾਡੀ ਸਿਸਟਮ ਨੂੰ, ਸਰੀਰ ਨੂੰ ਇਦਾਂ ਦਾ ਬਣਾਇਆ ਨਾ ਕਿ ਜਿੰਨਾ ਇੱਥੇ ਮਿਹਨਤ ਕਰਾਂਗੇ ਉਨਾ ਹੀ ਬੈਸਟ ਹੁੰਦਾ ਹੈ, ਇਹ ਉਨਾ ਹੀ ਬਿਹਤਰ ਹੁੰਦਾ ਹੈ। ਕਈ ਕਹਿ ਦਿੰਦੇ ਕਿ ਉਮਰ ਦੇ ਨਾਲ ਨਾਲ ਬਿਮਾਰੀਆਂ ਵੱਧਦੀਆਂ ਹੈ, ਉਮਰ ਦੇ ਨਾਲ ਨਾਲ ਐਨਰਜੀ ਘਟਦੀ ਹੈ। ਅਸੀਂ ਕਹਿੰਦੇ ਬਿਲਕੁਲ ਗਲਤ ਹੈ। ਅਗਰ ਤੁਹਾਨੂੰ ਸਹੀ ਢੰਗ ਨਾਲ ਜੀਣਾ ਆਉਂਦਾ ਨਾ ਕਿ ਤੁਸੀਂ ਉਮਰ ਦੇ ਨਾਲ ਨਾਲ ਤੁਹਾਡੀ ਸਿਹਤ ਹੋਰ ਅੱਛੀ ਹੁੰਦੀ ਹੈ, ਉਮਰ ਦੇ ਨਾਲ ਨਾਲ ਤੁਹਾਡੀ ਐਨਰਜੀ ਹੋਰ ਵੱਧਦੀ ਹੈ, ਉਮਰ ਦੇ ਨਾਲ ਨਾਲ ਤੁਹਾਡੀ ਖੂਬਸੂਰਤੀ ਵੱਧਦੀ ਹੈ। ਪਰ ਅੱਜ ਇਨਸਾਨ ਗਲਤ ਢੰਗ ਨਾਲ ਜੀ ਰਿਹਾ ਹੈ, ਇਸ ਲਈ ਉਮਰ ਦੇ ਨਾਲ ਨਾਲ ਬੰਦਾ ਡਾਊਨ ਹੁੰਦਾ ਜਾ ਰਿਹਾ ਹੈ। ਸਮਝਣਾ ਜ਼ਰਾ ਸਾਰਿਆਂ ਨੇ, ਕਿਉਂਕਿ ਅਸੀਂ ਪਿੱਛੇ ਸਾਡਾ ਇਟਲੀ ਸਤਸੰਗ ਸੀ, ਉੱਥੇ ਕਿਸੇ ਨੇ ਸਵਾਲ ਕੀਤਾ, ਮਾਲਕੋ ਕਹਿੰਦੇ ਧਿਆਨ ਕਰਨ ਨਾਲ ਕੀ ਮਿਲਦਾ ਹੈ, ਮੈਡੀਟੇਸ਼ਨ ਕਰਨ ਨਾਲ? ਅਸੀਂ ਜਵਾਬ ਨਹੀਂ ਦਿੱਤਾ, ਅਸੀਂ ਉਹਦੇ ਸਾਹਮਣੇ ਖੜੇ ਹੋ ਗਏ ਕਿ ਸਾਨੂੰ ਦੇਖ ਲਾ ਆਹ ਮਿਲਦਾ ਹੈ। ਉਹਨੇ ਦੁਬਾਰਾ ਨਹੀਂ ਪੁੱਛਿਆ, ਉਹਨੇ ਦੁਬਾਰਾ ਨਹੀਂ ਪੁੱਛਿਆ। ਉਹ ਕਹਿੰਦਾ ਵਾਕਿਆ ਹੀ, ਕਹਿੰਦਾ ਹੁਣ ਮੈਂ ਵੀ ਸੋਚਾਂ ਸ਼ੁਰੂ ਕਰਾਂ। ਕਿਉਂਕਿ ਐਗਜ਼ਾਮਪਲ ਬਣੋ, ਦੱਸੋ ਨਾ, ਆਪਣੀ ਜ਼ਿੰਦਗੀ ਇਦਾਂ ਦੀ ਬਣਾਓ ਕਿ ਦੇਖ ਕੇ ਪਤਾ ਲੱਗੇ ਕਿ ਜੇ ਧਿਆਨ ਕਰਨ ਨਾਲ ਅੱਛੀਆਂ ਆਦਤਾਂ ਬਣਾਉਣ ਆ ਮਿਲਦਾ ਹੈ ਤਾਂ ਮੈਂ ਕਿਉਂ ਨਾ ਲਵਾਂ। ਫਿਰ ਮੈਂ ਆਪਣੀ ਜ਼ਿੰਦਗੀ ਕਿਉਂ, ਹਾਏ ਮੇਰੇ ਗੋਡੇ ਦੁਖਦੇ ਹੈ, ਹਾਏ ਮੇਰੀ ਕਮਰ ਦੁਖਦੀ ਹੈ। ਕਈ ਕਹਿੰਦੇ ਮੇਰੇ ਤੋਂ ਲੰਬਾ ਸਫ਼ਰ ਨਹੀਂ ਹੁੰਦਾ, ਅਸੀਂ ਰੋਜ਼ ਸਫ਼ਰ 'ਚ ਰਹੀਦਾ ਹੈ। ਅੱਜ ਇੱਥੇ ਸਤਸੰਗ ਹੈ, ਕੱਲ੍ਹ ਨੂੰ ਸਾਡਾ ਪੰਡੋਗੇ ਹੈ, ਪਰਸੋਂ ਨੂੰ ਸਾਡਾ ਕਿੱਥੇ ਹੈ। ਸਾਲ 'ਚ ਤਿੰਨ ਸੌ ਪੈਂਹਠ ਦਿਨ ਹੁੰਦੇ ਹੈ, ਪਰ ਸਾਡੇ ਤਿੰਨ ਸੌ ਪੈਂਹਠ ਤੋਂ ਜ਼ਿਆਦਾ ਪ੍ਰੋਗਰਾਮ ਹੁੰਦੇ ਹੈ, ਕਿਉਂਕਿ ਕਿਤੇ ਦੋ ਦੋ ਵੀ ਹੁੰਦੇ ਦਿਨ 'ਚ। ਇਹ ਦੱਸਣਾ ਚਾਹਾਂਗੇ, ਹਰ ਰੋਜ਼ ਸਫ਼ਰ ਕਰਦੇ ਹਾਂ, ਪਰ ਅੱਜ ਤੱਕ ਕਦੀ ਕਿਹਾ ਹਾਏ ਆਹ ਲੱਕ ਬਹੁਤ ਦੁਖਦਾ ਸਾਡਾ, ਆ ਸਿਰ ਬਹੁਤ ਦੁਖਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਨਾ ਹਜ਼ਾਰ ਬੰਦੇ ਦੀ ਫਰਿਆਦ ਸੁਣ ਕੇ ਸਾਡਾ ਸਿਰ, ਬੰਦਾ ਕਹਿੰਦਾ ਚਾਰਾਂ ਦੀ ਗੱਲ ਸੁਣ ਕੇ ਮੇਰਾ ਸਿਰ ਦੁਖਣ ਲੱਗ ਪਿਆ। ਹੁੰਦਾ ਕਿ ਨਹੀਂ ਇਦਾਂ? ਵੀਰਵਾਰ ਆ ਜਾਓ, ਗਿਆਰ੍ਹਵੀਂ ਆ ਜਾਓ, ਸਵੇਰ ਤੋਂ ਬੈਠੇ ਹੁੰਦੇ ਹਾਂ ਅਸੀਂ, ਸ਼ਾਮ ਨੂੰ ਛੇ ਵਜੇ ਸੱਤ ਵਜੇ ਤੱਕ ਬੈਠਾਂਗੇ, ਸਤਸੰਗ ਵੀ ਕਰਾਂਗੇ, ਪਰ ਫਿਰ ਵੀ ਕਦੀ ਨਹੀਂ ਸਾਡੇ ਚਿਹਰੇ ਤੋਂ ਸਮਾਈਲ ਨਹੀਂ ਜਾਂਦੀ, ਫਿਰ ਵੀ ਕਦੀ ਨਹੀਂ ਇਦਾਂ ਹੋਏਗਾ ਇਹ ਤਾਂ ਬੁਰਾ ਹਾਲ ਹੋ ਗਿਆ। ਬੁਰਾ ਹਾਲ ਹੈ ਹੀ ਕੁਛ ਨਹੀਂ, ਉਹ ਤੁਹਾਡੇ ਅੰਦਰੋਂ ਸ਼ਕਤੀ ਹੈ, ਜੁੜਨਾ ਸਿੱਖੋ। ਇਸ ਲਈ ਤੁਹਾਨੂੰ ਵੀ ਕਹਾਂਗੇ ਦੇਖ ਲਿਆ ਕਰੋ ਸਾਡੇ ਵੱਲ, ਜੇ ਆਹ ਹੋ ਸਕਦਾ ਹੈ ਨਾ, ਇਹ ਤੁਸੀਂ ਵੀ ਹੋ ਸਕਦੇ ਹੋ। ਸਮਝਦੇ ਹੋ ਕਿ ਨਹੀਂ? ਪਰ ਬੰਦੇ ਨੇ ਪਤਾ ਕੀ ਕਹਿਣਾ, ਮਾਲਕ ਤਾਂ ਰੱਬ ਹੈ। ਇੱਥੇ ਤਾਂ ਗੜਬੜ ਹੋ ਜਾਂਦੀ ਨਾ, ਸਮਝਦੇ ਹੋ ਕਿ ਨਹੀਂ? ਜਿੱਦਾਂ ਕਹਿੰਦੇ ਸ਼੍ਰੀ ਕ੍ਰਿਸ਼ਨ ਨੇ ਕੀਤਾ, ਉਹ ਤਾਂ ਭਗਵਾਨ ਸੀ, ਅਵਤਾਰ ਸੀ, ਉਹ ਸਾਰੇ ਮਾਂ ਦੇ ਪੇਟ 'ਚੋਂ ਜਨਮ ਲਿਆ ਸਾਰਿਆਂ ਨੇ। ਹਰ ਇੱਕ ਦੇ ਅੰਦਰ ਰੱਬ ਹੈ, ਪ੍ਰਗਟ ਕਰਨਾ, ਮਿਹਨਤ ਕਰਨੀ। ਤੁਸੀਂ ਵੀ ਰੱਬ ਹੋ, ਪਰ ਤੁਸੀਂ ਮਿਹਨਤ ਕੀ ਕਰਦੇ ਹੋ? ਇੱਕ ਬੱਚਾ ਡਾਕਟਰ ਬਣਦਾ ਹੈ, ਕਿਉਂ ਬਣਦਾ? ਕਿਉਂਕਿ ਮਿਹਨਤ। ਇੱਕ ਬੱਚਾ ਵਕੀਲ ਬਣ ਜਾਂਦਾ, ਕਿਉਂ ਬਣਦਾ ਹੈ? ਜੇ ਉਹ ਮਿਹਨਤ ਨਾ ਕਰੇ ਤਾਂ ਵਕੀਲ ਬਣ ਸਕਦਾ ਹੈ? ਉਹ ਮਿਹਨਤ ਨਾ ਕਰੇ ਰੱਬ ਹੋ ਸਕਦਾ, ਯਾਨੀ ਉਹ ਡਾਕਟਰ ਬਣ ਸਕਦਾ ਹੈ? ਤਾਂ ਜ਼ਰਾ ਸੋਚੋ, ਇੱਕ ਬੱਚਾ ਬਿਨਾਂ ਮਿਹਨਤ ਤੋਂ ਡਾਕਟਰ ਨਹੀਂ ਬਣ ਸਕਦਾ, ਉਹ ਡਾਕਟਰ ਤਾਂ ਛੱਡੋ ਕੰਪਿਊਟਰ ਤੱਕ ਨਹੀਂ ਬਣ ਸਕਦਾ। ਇੱਕ ਬੱਚਾ ਬਿਨਾਂ ਮਿਹਨਤ ਤੋਂ ਡਰਾਈਵਰ ਨਹੀਂ ਬਣ ਸਕਦਾ ਕਿ ਮੈਂ ਗੱਡੀ ਚਲਾਣੀ ਨਹੀਂ ਸਿੱਖਣੀ ਤਾਂ ਡਰਾਈਵਰ ਵੀ। ਹੁਣ ਜਿਸ ਨੇ ਜੋ ਬਣਨਾ ਉਹਦੇ ਵਾਸਤੇ ਉਹਨੂੰ ਮਿਹਨਤ ਕਰਨੀ। ਜੇ ਬੱਚਾ ਮਿਹਨਤ ਕਰੇ ਤਾਂ ਡਾਕਟਰ ਬਣ ਸਕਦਾ ਹੈ, ਜੇ ਬੱਚਾ ਮਿਹਨਤ ਕਰੇ ਵਕੀਲ ਬਣ ਸਕਦਾ ਹੈ, ਜੇ ਬੱਚਾ ਮਿਹਨਤ ਕਰੇ ਪਾਇਲਟ ਬਣ ਸਕਦਾ ਹੈ, ਸਾਇੰਟਿਸਟ ਬਣ ਸਕਦਾ ਹੈ। ਤਾਂ ਇਸੇ ਤਰ੍ਹਾਂ ਜੇ ਬੱਚਾ ਮਿਹਨਤ ਕਰੇ ਤਾਂ ਰੱਬ ਵੀ, ਕਿਉਂਕਿ ਸਭ ਕੁਝ ਸਾਡੇ ਅੰਦਰ ਹੈ। ਇਹ ਕੁਦਰਤ ਨੇ ਸਾਨੂੰ ਆਪਸ਼ਨ ਦਿੱਤੀ ਹੈ ਕਿ ਤੂੰ ਜੋ ਚਾਹਵੇ ਉਹ ਬਣ। ਇਸ ਲਈ ਬਹੁਤ ਵਾਰ ਅਸੀਂ ਦੱਸਿਆ ਹੈ ਕਿ ਜਦੋਂ ਅਸੀਂ ਮਿਹਨਤ ਕਰਦੇ ਨਾ ਕਿਸੇ ਚੀਜ਼ ਬਾਰੇ, ਤਾਂ ਫੇਰ ਹੀ ਅਸੀਂ ਉਹ ਚੀਜ਼ ਨੂੰ ਆਪਣੇ ਅੰਦਰੋਂ ਪ੍ਰਗਟ ਕਰਨੀ। ਨਹੀਂ ਤਾਂ ਡਾਕਟਰ ਕਿਤੇ ਬੱਚਾ ਬਾਹਰੋਂ ਨਹੀਂ ਆਂਦਾ ਕਿ ਲੈ ਵੀ ਕੋਈ ਬਾਹਰੋਂ ਚੀਜ਼ ਆਈ ਬੱਚੇ ਅੰਦਰ ਡਾਕਟਰ ਬਣ ਗਿਆ। ਨਹੀਂ, ਅੰਦਰੋਂ ਹੀ ਗਿਆਨ ਪੈਦਾ, ਕਿਉਂਕਿ ਇਹਦਾ ਮਤਲਬ ਡਾਕਟਰ ਵੀ ਉਹਦੇ ਅੰਦਰ ਹੀ ਹੈ, ਵਕੀਲ ਵੀ ਉਹਦੇ ਅੰਦਰ ਹੀ ਹੈ, ਸਾਇੰਟਿਸਟ ਵੀ ਉਹਦੇ, ਪਾਇਲਟ ਵੀ ਉਹਦੇ, ਡਰਾਈਵਰ ਵੀ ਉਹਦੇ। ਹੁਣ ਜਿਹੜੀ ਚੀਜ਼ ਤੇ ਉਹਨਾਂ ਅੰਦਰੋਂ ਮਿਹਨਤ ਕਰਨੀ ਹੈ, ਉਹੀ ਚੀਜ਼ ਸਾਹਮਣੇ ਆਣੀ ਸ਼ੁਰੂ। ਹੁਣ ਅਸੀਂ ਮਿਹਨਤ ਕਿਹੜੀ ਚੀਜ਼ ਤੇ ਕਰ ਰਹੇ ਹਾਂ? ਪਤਾ ਬੰਦਾ ਮਿਹਨਤ ਕਿਹੜੀ ਚੀਜ਼ ਤੇ ਕਰਦਾ ਹੈ? ਅੱਜ ਬੰਦਾ ਮਿਹਨਤ ਜ਼ਿਆਦਾ ਕਰਦਾ ਆਪਣੇ ਨੂੰ ਬਿਮਾਰ ਕਰਨ ਤੇ, ਵਿਚਾਰ ਵੀ ਉਦਾਂ ਦੇ ਸੋਚਦਾ ਰਹਿੰਦਾ ਤੇ ਚੀਜ਼ਾਂ ਖਾਂਦਾ ਪੀਂਦਾ ਵੀ। ਸਮਝਦੇ ਹੋ? ਕਦੀ ਗੌਰ ਕਰਨਾ। ਅੱਛਾ ਸੱਚ ਦੱਸਿਓ, ਇੱਕ ਪਾਸੇ ਦਾਲ ਰੋਟੀ ਹੋਵੇ ਤਾਂ ਦੂਜੇ ਪਾਸੇ ਛੋਲੇ ਭਟੂਰੇ, ਹੁਣ ਕਿੱਧਰ ਜਾਓਗੇ ਤੁਸੀਂ? ਛੱਡ ਯਾਰ, ਦਾਲ ਰੋਟੀ ਰੋਜ਼ ਖਾਂਦੇ, ਛੋਲੇ ਭਟੂਰੇ ਖਾਂਦੇ ਆ, ਸਮੋਸੇ ਖਾਂਦੇ ਚਟਨੀ ਪਾ ਕੇ। ਯਾਨੀ ਸਮਝ ਹੁੰਦੇ ਹੋਏ ਵੀ, ਸਮਝਦੇ ਹੋ, ਇੱਕ ਪਾਸੇ ਦੁੱਧ ਦਾ ਗਲਾਸ ਰੱਖਿਆ ਹੋਣਾ ਤੇ ਇੱਕ ਪਾਸੇ ਸ਼ਰਾਬ ਜਾਂ ਕੋਈ ਨਸ਼ੇ ਵਾਲੀ ਚੀਜ਼। ਚੱਲ ਯਾਰ ਦੁੱਧ ਦੁੱਧ ਕੀ ਪੀਣਾ, ਆਹ ਪੀਂਦੇ ਹਾਂ। ਯਾਨੀ ਉਹ ਚੀਜ਼ ਵੱਲ ਜਾਣਾ ਜੋ ਸਾਨੂੰ ਪਤਾ ਹੈ ਕਿ ਸਾਡੀ ਜ਼ਿੰਦਗੀ ਨੂੰ ਖਰਾਬ ਕਰਨ, ਤਾਂ ਫਿਰ ਨਾ ਸਮਝੇ ਨਹੀਂ ਤਾਂ ਹੋਰ ਕੀ ਹੈ। ਇਸ ਲਈ ਸ਼੍ਰੀ ਕ੍ਰਿਸ਼ਨ ਦੀ ਗੱਲ ਦੁਬਾਰਾ ਦੁਹਰਾਵਾਂਗੇ ਕਿ ਸਿਰਫ ਵੋਹੀ ਕਰੋ सिर्फ वही करो जो तुम्हारे जीवन के लिए बेहतर हो। दुनिया की फिक्र, डर या खुशी के लिए कुछ करना सबसे बड़ी मूर्खता है। ਸਮਝਦੇ ਹੋ? ਜਦੋਂ ਅਸੀਂ ਦੁਨੀਆ ਨੂੰ ਕੁਝ ਖੁਸ਼ ਕਰਨ ਦੀ ਖਾਤਰ ਜਾਂ ਦੁਨੀਆ ਦੇ ਦਿਖਾਵੇ ਦੀ ਖਾਤਰ ਕੁਝ ਬੁਰਾ ਕਰਕੇ ਦੁਨੀਆ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਆਪਣਾ ਹੀ ਨੁਕਸਾਨ ਕਰਦੇ ਹਾਂ, ਤੇ ਇਹ ਤੋਂ ਬੜੀ ਮੂਰਖਤਾ ਹੋਰ ਕੁਝ ਹੈਗੀ ਹੈ?